ਦੋਸ਼ੀਆਂ ਤੇ ਅੰਦਰ ਨਹੀਂ ਦਿੱਤਾ ਜਾਂਦਾ, ਪਰ ਆਪ ਚੌਵੀਆਂ ਮਹੀਨਿਆਂ ਬਾਅਦ ਅੰਦਰ ਜ਼ਰੂਰ ਚਲ ਜਾਂਦੇ ਨੇ। ਉਹਨਾਂ ਦੇ ਵਾਸਤੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਬਣੀਆਂ ਹੋਈਆਂ ਨਿਰਦੋਸ਼ ਲੋਕਾਂ ਦੇ ਵਾਸਤੇ, ਤੇ ਸਿੱਖ ਕੌਮ ਦੇ ਵਾਸਤੇ ਐਨਐਸਏ ਵਰਗੇ ਐਕਟ, ਯੂਪੀਆ ਵਰਗੇ ਐਕਟ, ਟਾਡਾ ਵਰਗੇ ਤੇ ਹੋਰ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਹੋਰ ਐਕਟ ਬਣਾਏ ਨੇ, ਜਿਹੜੇ ਸਿਰਫ ਕੇਵਲ ਤੇ ਕੇਵਲ ਸਿੱਖਾਂ ਦੇ ਉੱਤੇ ਲਾਗੂ ਕੀਤੇ ਜਾਂਦੇ ਨੇ, ਹੋਰ ਕਿਸੇ ਕਮਿਊਨਿਟੀ ਦੇ ਉੱਤੇ ਇਹ ਐਕਟ ਨਹੀਂ ਲਾਗੂ ਹੁੰਦੇ। ਤੇ ਫਿਰ ਜੇਲ੍ਹਾਂ ਪੰਜਾਬ ਤੋਂ ਬਾਹਰ ਭੇਜਿਆ ਜਾਂਦਾ ਇਹਨਾਂ ਨੂੰ, ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ, ਤਿਹਾੜ ਵਰਗੀ ਤਿਹਾੜ ਜੇਲ੍ਹਾਂ ਦੇ ਵਿੱਚ। ਤੇ ਜਿਹੜੇ ਪੰਥਕ ਹੋਣ ਦੇ ਦਾਅਵੇ ਕਰਦੇ ਆ, ਪੰਥਕ ਸਰਕਾਰਾਂ ਜਿਨ੍ਹਾਂ ਦੇ ਉੱਤੇ ਅਸੀਂ ਭਰੋਸਾ ਕਰਦੇ ਆ, ਸਿਰਫ ਉਹ ਵੀ ਇੱਕ ਨਾਮ ਮਾਤਰ ਦੇ ਨੇ। ਜਦੋਂ ਵੀ ਰਾਜਨੀਤਿਕ ਪਾਰਟੀਆਂ ਦੇ ਹੱਥ ਦੇ ਵਿੱਚ ਕੋਈ ਰਾਜ ਭਾਗ ਦੀ ਪਾਵਰ ਨਹੀਂ ਹੁੰਦੀ, ਉਸ ਸਮੇਂ ਲੋਕਾਂ ਦੇ ਨਾਲ, ਕੌਮਾਂ ਦੇ ਨਾਲ ਬੜੇ ਬੜੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ। ਕੋਈ ਆ ਕਰਕੇ ਕਹਿੰਦਾ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗਾ, ਦੂਸਰਾ ਕਹਿੰਦਾ ਕਿ ਮੈਂ ਦੋਸ਼ੀਆਂ ਨੂੰ ਚੌਵੀਆਂ ਘੰਟਿਆਂ 'ਚ ਫੜ ਕੇ ਅੰਦਰ ਦੇ ਦੇਵਾਂਗਾ, ਕੋਈ ਆ ਕਰਕੇ ਇਹ ਕਹਿੰਦਾ ਕਿ ਮੈਂ ਨਸ਼ੇ ਨੂੰ ਮੁੱਢ ਤੋਂ ਖਤਮ ਕਰ ਦਿਆਂਗਾ ਪੰਜਾਬ ਦੇ ਵਿੱਚ। ਪਰ ਇਹ ਵਾਅਦੇ ਤੇ ਦਾਅਵੇ ਉਦੋਂ ਤੱਕ ਇਹਨਾਂ ਦੇ ਹੁੰਦੇ ਨੇ ਜਦੋਂ ਇਹਨਾਂ ਦੇ ਹੱਥ ਦੇ ਵਿੱਚ ਕੋਈ ਪਾਵਰ ਨਹੀਂ ਹੁੰਦੀ। ਜਦੋਂ ਇਹਨਾਂ ਦੇ ਹੱਥ ਦੇ ਵਿੱਚ ਪਾਵਰ ਆ ਜਾਂਦੀ ਹੈ, ਫਿਰ ਇਹ ਸਾਰੇ ਦਾਅਵੇ ਤੇ ਵਾਅਦੇ ਜਿਹੜੇ ਉਹ ਝੂਠੇ ਸਾਬਤ ਹੁੰਦੇ ਨੇ। ਫਿਰ ਇਹਨਾਂ ਦੀ ਪਾਵਰ ਜਿਹੜੀ ਜਦੋਂ ਇਹਨਾਂ ਦੇ ਹੱਥ ਵਿੱਚ ਹੁੰਦੀ ਆ, ਫਿਰ ਲੋਕਾਂ ਦੇ ਉੱਤੇ ਜ਼ੁਲਮ ਕੀਤਾ ਜਾਂਦਾ, ਫਿਰ ਅਤਿਆਚਾਰ ਕੀਤਾ ਜਾਂਦਾ, ਫਿਰ ਇਹਨਾਂ ਉਹਨਾਂ ਲੋਕਾਂ ਦੇ ਉੱਤੇ ਝੂਠੇ ਨਜਾਇਜ਼ ਪਰਚੇ ਕੀਤੇ ਜਾਂਦੇ ਨੇ, ਫਿਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਂਦਾ। ਕੋਈ ਕਹਿੰਦਾ, ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਆਖਦਾ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਨਸ਼ੇ ਨੂੰ ਖਤਮ ਕਰ ਦਿਆਂਗਾ, ਪਰ ਨਸ਼ਾ ਤੇ ਖਤਮ ਨਹੀਂ ਹੋਇਆ, ਘਰਾਂ ਦੇ ਘਰ ਜਿਹੜੇ ਉਹ ਖਤਮ ਕਰ ਦਿੱਤੇ ਨਸ਼ੇ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕਰ ਦਿਆਂਗਾ, ਕੋਈ ਬੰਦ ਕੀਤਾ? ਕੋਈ ਨਸ਼ਿਆਂ ਵਾਲੇ ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਕੋਈ ਉਹਨਾਂ ਨੂੰ ਫੜਿਆ ਕਿਸੇ ਸਰਕਾਰ ਨੇ? ਬਿਲਕੁਲ ਨਹੀਂ। ਦੂਸਰੀ ਪਾਰਟੀ ਆ ਕਰਕੇ ਉਹਨਾਂ ਦੇ ਦਾਅਵਿਆਂ ਦੇ ਉੱਤੇ ਵਾਅਦਿਆਂ ਨੂੰ ਰੀਨਿਊ ਕਰਦੀ ਹੈ। ਦੂਸਰੀਆਂ ਪਾਰਟੀਆਂ ਨੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਵੋਟਾਂ ਲਈਆਂ ਹੁੰਦੀਆਂ, ਉਹ ਵੀ ਆ ਕੇ ਕਹਿੰਦੇ ਆ ਕਿ ਅਸੀਂ ਗੁਰੂ ਘਰ ਦੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਚੌਵੀਆਂ ਘੰਟਿਆਂ ਦੇ ਅੰਦਰ ਅੰਦਰ ਚੱਕ ਕੇ ਅੰਦਰ ਸੀਖਾਂ ਦੇ ਪਿੱਛੇ ਕਰ ਦਿਆਂਗੇ, ਨਸ਼ੇ ਨੂੰ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਕਰ ਦਿਆਂਗੇ। ਚੌਵੀ ਮਹੀਨੇ ਬੀਤ ਜਾਣ ਤੋਂ ਬਾਅਦ ਆਪ ਚੌਵੀਆਂ ਘੰਟਿਆਂ ਦੀ ਵਾਅਦਾ ਕਰਨ ਵਾਲੇ, ਚੌਵੀਆਂ ਘੰਟਿਆਂ ਦੇ ਵਿੱਚ ਫੜ ਕੇ ਦੋਸ਼ੀਆਂ ਨੂੰ ਅੰਦਰ ਦੇਣ ਵਾਲੀ ਗੱਲ ਕਰਨ ਵਾਲੇ, ਦੋਸ਼ੀਆਂ ਤੇ ਅੰਦਰ ਨਹੀਂ ਦਿੱਤਾ ਜਾਂਦਾ, ਪਰ ਆਪ ਚੌਵੀਆਂ ਮਹੀਨਿਆਂ ਬਾਅਦ ਅੰਦਰ ਜ਼ਰੂਰ ਚਲ ਜਾਂਦੇ ਨੇ। ਤੇ ਜੇਕਰ ਕੋਈ ਗੁਰੂ ਦਾ ਸਿੱਖ ਆ ਕਰਕੇ ਇਸ ਸਟੇਟ ਦੇ ਵਿੱਚ ਪ੍ਰਚਾਰ ਕਰਦਾ ਕਿ ਭਾਈ ਨਸ਼ਿਆਂ ਨੂੰ ਤਿਆਗੋ, ਗੁਰੂ ਦੇ ਲੜ ਲੱਗ ਜਾਓ, ਅੰਮ੍ਰਿਤਧਾਰੀ ਹੋ ਜਾਓ, ਤੇ ਜੇਕਰ ਉਹ ਪ੍ਰਚਾਰ ਕਰਦਾ, ਲੋਕਾਂ ਨੂੰ ਲਾਮਬੰਦ ਕਰਦਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਦਾ, ਤੇ ਫਿਰ ਉਹਨਾਂ ਦੇ ਵਾਸਤੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਬਣੀਆਂ ਹੋਈਆਂ ਨਿਰਦੋਸ਼ ਲੋਕਾਂ ਦੇ ਵਾਸਤੇ, ਤੇ ਸਿੱਖ ਕੌਮ ਦੇ ਵਾਸਤੇ ਐਨਐਸਏ ਵਰਗੇ ਐਕਟ, ਯੂਪੀਆ ਵਰਗੇ ਐਕਟ, ਟਾਡਾ ਵਰਗੇ ਤੇ ਹੋਰ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਹੋਰ ਐਕਟ ਬਣਾਏ ਨੇ, ਜਿਹੜੇ ਸਿਰਫ ਕੇਵਲ ਤੇ ਕੇਵਲ ਸਿੱਖਾਂ ਦੇ ਉੱਤੇ ਲਾਗੂ ਕੀਤੇ ਜਾਂਦੇ ਨੇ, ਹੋਰ ਕਿਸੇ ਕਮਿਊਨਿਟੀ ਦੇ ਉੱਤੇ ਇਹ ਐਕਟ ਨਹੀਂ ਲਾਗੂ ਹੁੰਦੇ। ਤੇ ਫਿਰ ਜੇਲ੍ਹਾਂ ਪੰਜਾਬ ਤੋਂ ਬਾਹਰ ਭੇਜਿਆ ਜਾਂਦਾ ਇਹਨਾਂ ਨੂੰ, ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ, ਤਿਹਾੜ ਵਰਗੀ ਤਿਹਾੜ ਜੇਲ੍ਹਾਂ ਦੇ ਵਿੱਚ। ਤੇ ਜਿਹੜੇ ਪੰਥਕ ਹੋਣ ਦੇ ਦਾਅਵੇ ਕਰਦੇ ਆ, ਪੰਥਕ ਸਰਕਾਰਾਂ ਜਿਨ੍ਹਾਂ ਦੇ ਉੱਤੇ ਅਸੀਂ ਭਰੋਸਾ ਕਰਦੇ ਆ, ਸਿਰਫ ਉਹ ਵੀ ਇੱਕ ਨਾਮ ਮਾਤਰ ਦੇ ਨੇ। ਜੇ ਕੋਈ ਨੌਜਵਾਨ ਨਸ਼ੇ ਨੂੰ ਛਡਾਉਣਾ ਚਾਹੁੰਦਾ, ਨਸ਼ਿਆਂ ਦੇ ਬਾਬਤ ਗੱਲਬਾਤ ਕਰਦਾ, ਲੋਕਾਂ ਨੂੰ ਲਾਮਬੰਦ ਕਰਦਾ, ਨੌਜਵਾਨਾਂ ਨੂੰ ਨਾਮ ਸਿਮਰਨ ਕਰਵਾਇਆ ਜਾਂਦਾ, ਤੇ ਉਹਨਾਂ ਦੇ ਵਾਸਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਨੇ, ਉਹਨਾਂ ਦੇ ਵਾਸਤੇ ਐਨਐਸਏ ਨੇ, ਯੂਪੇ ਵਰਗੇ ਕਾਨੂੰਨ ਨੇ, ਟਾਡਾ ਵਰਗੇ ਕਾਨੂੰਨ ਨੇ, ਤੇ ਇਹ ਕਾਨੂੰਨ ਸਾਰੇ ਸਿੱਖਾਂ ਦੇ ਲਾਗੂ ਹੁੰਦੇ ਨੇ, ਸਾਰੇ ਸਿੱਖਾਂ ਦੇ ਉੱਤੇ ਕਾਨੂੰਨ ਲਾਏ ਜਾਂਦੇ ਨੇ। ਜੇਕਰ ਹੁਣ ਉਹਨਾਂ ਨੌਜਵਾਨਾਂ ਨੂੰ ਬਾਹਰ ਕੱਢਣ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ ਕੌਮ ਵੱਲੋਂ, ਤੇ ਜੇ ਉਪਰਾਲਾ ਕੀਤਾ ਤੇ ਰਾਜਨੀਤਿਕ ਪਾਰਟੀਆਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਹਿੱਲੀ ਪਈ ਹੋਈ ਆ ਇਸ ਵੇਲੇ, ਹੋ ਕਿਤੇ ਅੰਮ੍ਰਿਤਪਾਲ ਨਾ ਜਿੱਤ ਜਾਵੇ। ਤੇ ਜਿਹੜੀ ਪਾਰਟੀ ਪੰਥਕ ਹੋਣ ਦਾ ਦਾਅਵਾ ਕਰਦੀ ਹੈ, ਜਿਹਨੂੰ ਕਿਹਾ ਜਾਂਦਾ ਕਿ ਇਹ ਸਿੱਖਾਂ ਦੀ ਸਿਰਮੌਰ ਜਮਾਤ ਹੈ, ਤੇ ਉਸ ਸਿਰਮੌਰ ਜਮਾਤ ਦੇ ਭਾਵੀਆਂ ਬਣੀਆਂ ਹੋਈਆਂ ਨੇ ਕਿ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਕਿਉਂ ਖਲੋ ਗਿਆ। ਤੇ ਇਸ ਵੇਲੇ ਵਕਤ ਪਿਆ ਹੋਇਆ, ਪਸੀਨੇ ਸੁੱਟੇ ਪਏ ਹੋਏ ਨੇ, ਤੇ ਖਡੂਰ ਸਾਹਿਬ ਵਾਲਿਓ, ਇਹ ਤੁਹਾਡੇ ਹੱਥ ਦੇ ਵਿੱਚ ਹੈ। ਪੂਰੀ ਕੌਮ ਦੀ ਇੱਜ਼ਤ ਦਾ ਸਵਾਲ ਹੈ। ਫਰੀਦਕੋਟ ਵਿੱਚ ਵੀ, ਸੰਗਰੂਰ ਦੇ ਵਿੱਚ ਵੀ, ਬਠਿੰਡੇ ਵਿੱਚ ਵੀ ਕੌਮ ਦੀ ਇੱਜ਼ਤ ਦੀ, ਕੌਮ ਦੀ ਅਣਖ ਦੀ ਗੱਲ ਹੈ। ਤੇ ਜੇਕਰ ਇਹ ਗੁਰੂ ਦੇ ਪਿਆਰਿਓ ਹਾਰ ਗਏ, ਤੇ ਫਿਰ ਇਹ ਜ਼ਰੂਰ ਪਤਾ ਲੱਗ ਜਾਵੇਗਾ ਕਿ ਤੁਸਾਂ ਨੇ ਗਦਾਰੀ ਕੀਤੀ ਆ ਕੌਮ ਦੇ ਨਾਲ, ਜਿਵੇਂ ਬਾਕੀ ਦੇ ਗਦਾਰੀ ਕਰ ਰਹੇ ਨੇ। ਪੰਥਕ ਪਾਰਟੀ ਕਹਾਉਣ ਵਾਲੀ ਪਾਰਟੀ, ਜਿਹੜੀ ਸਿੱਖਾਂ ਦੀ ਸਰਮੌਰ ਜਮਾਤ ਕਹਾਉਣ ਵਾਲੀ ਪਾਰਟੀ ਹੈ, ਉਹਨਾਂ ਦਾ ਇਹ ਹੌਸਲਾ ਨਹੀਂ ਪਿਆ ਕਿ ਜੇਕਰ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਖੜ ਗਿਆ ਤੇ ਅਸੀਂ ਆਪਣੇ ਕਾਗਜ਼ ਵਾਪਸ ਲੈ ਲਈਏ। ਪਰ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਕਿਤੇ ਅੰਮ੍ਰਿਤਪਾਲ ਜਿਹੜਾ ਉਹ ਨਾ ਬਣ ਜਾਵੇ, ਉਹ ਨਾ ਜਿੱਤ ਜਾਵੇ। ਅਸੀਂ ਹੀ ਜਿੱਤ ਦੇ ਦਾਅਵੇਦਾਰ ਹਾਂ ਤੇ ਅਸੀਂ ਜਿੱਤਣਾ ਚਾਹੁੰਦੇ ਹਾਂ, ਸਾਨੂੰ ਸਪੋਰਟ ਕੀਤੀ ਜਾਵੇ। ਤੁਸੀਂ ਕਿੰਨੀ ਕੁ ਸਪੋਰਟ ਕੀਤੀ ਸੀ ਜਿਸ ਦਿਨ ਅੰਮ੍ਰਿਤਪਾਲ ਨੂੰ ਫੜਿਆ ਗਿਆ? ਇੱਕ ਆਦਮੀ ਨੇ ਸਿਰਫ ਹਾ ਦਾ ਨਾਰਾ ਮਾਰਿਆ ਸੀ, ਉਹ ਸੀ ਸੁਖਪਾਲ ਸਿੰਘ ਖਹਿਰਾ। ਬਾਕੀਆਂ ਨੇ ਤਾਂ ਸਾਰੇ ਚਰਗਿੱਲੀਆਂ ਮਾਰੀਆਂ ਸੀ, ਵਧੀਆ ਹੋਇਆ ਅੰਮ੍ਰਿਤਪਾਲ ਫੜਿਆ ਗਿਆ। ਪਰ ਗੁਰੂ ਦੇ ਪਿਆਰਿਓ, ਸਿੱਖ ਕੌਮ ਦੀ ਇੱਜ਼ਤ ਤੁਹਾਡੇ ਹੱਥ ਦੇ ਵਿੱਚ ਹੈ। ਤੁਸੀਂ ਅਣਖ ਨੂੰ ਬਚਾਉਣਾ, ਤੁਸੀਂ ਗਦਾਰੀ ਨਾ ਕਰ ਜਿਓ। ਜੇ ਇਹ ਬੰਦੇ ਹਾਰ ਗਏ, ਜਿਸ ਹਲਕੇ 'ਚੋਂ ਹਾਰ ਗਏ, ਤੇ ਉਹ ਗੁਰੂ ਪਾਤਸ਼ਾਹ ਨੂੰ ਮੂੰਹ ਵਿਖਾਲਣ ਦੇ ਯੋਗ ਵੀ ਨਹੀਂ ਰਹਿਣਗੇ, ਉਹ ਕੌਮ ਦੇ ਗੱਦਾਰ ਕਹਾਏ ਜਾਣਗੇ। ਤਗੜੇ ਹੋ ਕੇ ਇਹਨਾਂ ਨੂੰ ਵੋਟਾਂ ਪਾ ਕੇ ਤੇ ਇਹਨਾਂ ਨੂੰ ਜਿਤਾਓ। ਤੇ ਇਹ ਜਿਹੜੇ ਬੰਦੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਵਾੜੇ ਹੋਏ ਨੇ, ਇਸ ਸਰਕਾਰ ਨੇ, ਜ਼ਾਲਮ ਸਰਕਾਰ ਨੇ, ਇਹਨਾਂ ਨੂੰ ਉੱਥੋਂ ਛੁਡਾ ਕੇ ਤੇ ਬਾਹਰ ਕਢਵਾਇਆ ਜਾਵੇ। ਲੋਕਾਂ ਦੇ ਵਿੱਚ ਇਹ ਲੋਕਾਂ ਨੂੰ ਇਹ ਅਪੀਲ ਹੈ। ਸੰਗਤ ਪਿਆਰਿਓ, ਹੁਣ ਕੱਲ੍ਹ ਨੂੰ ਇੱਕ ਪਰਖ ਦਾ ਸਮਾਂ ਆ ਚੁੱਕਿਆ ਹੈ। ਕੱਲ੍ਹ ਨੂੰ ਵੋਟਾਂ ਨੇ ਤੇ ਹੁਣ ਪਰਖ ਦੀ ਘੜੀ ਹੈ। ਵੇਖਣਾ ਤੇ ਇਹ ਆ ਕਿ ਸਾਡੀਆਂ ਕਿੰਨਿਆਂ ਲੋਕਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਕਿੰਨੀਆਂ ਜ਼ਮੀਰਾਂ ਸਾਡੀਆਂ ਸੁੱਤੀਆਂ ਨੇ। ਜਿਸ ਜਿਸ ਵੀ ਹਲਕੇ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਪੈਣਗੀਆਂ, ਉੱਥੇ ਉਹਨਾਂ ਦੇ ਹਲਕਿਆਂ ਦੇ ਲੋਕਾਂ ਦਾ ਨਾਮ ਉੱਚਾ ਹੋਊਗਾ। ਜਿਸ ਥਾਂ ਤੋਂ, ਜਿਸ ਹਲਕੇ ਤੋਂ ਵੋਟਾਂ ਨਾ ਪਈਆਂ, ਜਿਸ ਹਲਕਿਆਂ ਦੇ ਵਿੱਚੋਂ ਇਹ ਹਾਰ ਗਏ, ਉਹ ਗੱਦਾਰ ਵੀ ਕਹਾਏ ਜਾਣਗੇ, ਉਹਨਾਂ ਦੀਆਂ ਜ਼ਮੀਰਾਂ ਮਰੀਆਂ ਮੰਨੀਆਂ ਜਾਣਗੀਆਂ, ਉਹ ਕੌਮ ਦੇ ਗੱਦਾਰ ਕਹਾਉਣਗੇ, ਪਰ ਉਹ ਜਨਾਂ ਨੂੰ ਜਾ ਕੇ ਗੁਰੂ ਮਹਾਰਾਜ ਦੀ ਦਰਗਾਹ ਦੇ ਵਿੱਚ ਮੂੰਹ ਵਿਖਾਲਣ ਦੇ ਵੀ ਯੋਗ ਨਹੀਂ ਰਹਿਣਗੇ। ਅਪੀਲ ਹੈ, ਇਹ ਚਾਰ ਬੰਦੇ ਨੇ, ਚੌਹਾਂ ਬੰਦਿਆਂ ਨੂੰ ਜਿਤਾ ਕੇ ਤੇ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਭੇਜਣਾ ਹੈ। ਇਹ ਜਾ ਕੇ ਸਿੱਖਾਂ ਦੇ ਹੱਕਾਂ ਦੀ ਗੱਲ ਕਰਨ, ਇਹ ਸਿੱਖਾਂ ਦੀ ਆਨ ਤੇ ਸ਼ਾਨ ਦੀ ਗੱਲ ਕਰਨ। ਅੱਜ ਆਨ ਤੇ ਸ਼ਾਨ ਦੀ ਗੱਲ ਜੇ, ਜੇ ਅੰਮ੍ਰਿਤਪਾਲ ਸਿੰਘ ਖੜ ਗਿਆ, ਸਰਬਜੀਤ ਸਿੰਘ ਖੜ ਗਿਆ, ਸਿਮਰਨਜੀਤ ਸਿੰਘ ਮਾਨ ਖੜ ਗਿਆ, ਤੇ ਇਹਨਾਂ ਦੀ ਸਪੋਰਟ ਦੇ ਉੱਤੇ ਉਤਰੀਏ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੀਏ ਤੇ ਇਹ ਲੋਕ ਸਭਾ ਦੇ ਵਿੱਚ ਜਾ ਕਰਕੇ ਸਾਡੀ ਗੱਲ ਕਰਨਗੇ, ਸਾਡੇ ਹੱਕਾਂ ਦੀ ਗੱਲ ਕਰਨਗੇ। ਜੇਕਰ ਇੱਕ ਗੱਲ ਮੈਂ ਕਹਿ ਦੇਵਾਂ, ਜੇ ਨਸ਼ਿਆਂ ਨੂੰ ਮੁਕਤ ਨਸ਼ਿਆਂ ਤੋਂ ਮੁਕਤ ਸਟੇਟ ਨੂੰ ਕੀਤਾ ਜਾਏਗਾ ਤੇ ਮੈਨੂੰ ਲੱਗਦਾ ਕਿ ਇਹ ਬੰਦੇ ਹੀ ਕਰ ਸਕਦੇ ਨੇ, ਸਰਕਾਰ ਦੇ ਰਾਜਨੀਤਿਕ ਬੰਦੇ ਜਿਹੜੇ ਉਹ ਹੀ ਮੁਕਤ ਕਰ ਸਕਦੇ ਸਟੇਟ ਨੂੰ ਨਸ਼ੇ ਤੋਂ। ਜੇ ਤੁਸੀਂ ਚਾਹੁੰਦੇ ਜੇ ਕਿ ਇਹ ਪੰਜਾਬ ਖੁਸ਼ਹਾਲ ਹੋਵੇ, ਜੇ ਤੁਸੀਂ ਚਾਹੁੰਦੇ ਜੇ ਕਿ ਪੰਜਾਬ ਦੇ ਨੌਜਵਾਨ ਜਿਹੜੇ ਆ ਉਹ ਖੁਸ਼ਹਾਲ ਰਹਿਣ, ਜੇ ਤੁਸੀਂ ਚਾਹੁੰਦੇ ਜੇ ਕਿ ਪੰਜਾਬ ਬਰਬਾਦ ਹੋਣ ਤੋਂ ਬਚ ਜਾਵੇ, ਜੇ ਤੁਸੀਂ ਚਾਹੁੰਦੇ ਜੇ ਕਿ ਸਾਡੇ ਘਰ ਹੱਸਦੇ ਵਸਦੇ ਰਹਿਣ, ਤੇ ਫਿਰ ਇਹਨਾਂ ਬੰਦਿਆਂ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਈਏ। ਤੁਸੀਂ ਕਿਰਪਾ ਕਰੋ, ਇਹਨਾਂ ਚਾਰ ਬੰਦਿਆਂ ਨੂੰ ਜਿਤਾਉਣ ਦੀ ਜ਼ਰੂਰ ਕਿਰਪਾਲਤਾ ਕਰਿਓ। ਜਿਨ੍ਹਾਂ ਦੀਆਂ ਜ਼ਮੀਨਾਂ ਸੁੱਤੀਆਂ ਨੇ, ਉਹਨਾਂ ਦੀਆਂ ਜ਼ਮੀਨਾਂ ਨੂੰ ਵੀ ਹਿਲਾਉਣਾ ਦਵੋ, ਜਗਾਓ ਤੇ ਉਹਨਾਂ ਨੂੰ ਇਹ ਦੱਸੋ ਕਿ ਸਾਡੇ ਨਾਲ ਰਾਜਨੀਤਿਕ ਪਾਰਟੀਆਂ ਨੇ, ਬੜੀਆਂ ਪਾਰਟੀਆਂ ਆਈਆਂ, ਬੜਿਆਂ ਨੇ ਦਾਅਵੇ ਕੀਤੇ ਆ, ਬੜਿਆਂ ਨੇ ਸਾਡੇ ਨਾਲ ਵਾਅਦੇ ਕੀਤੇ ਆ, ਪਰ ਜਦੋਂ ਇਹਨਾਂ ਦੇ ਹੱਥ ਦੇ ਵਿੱਚ ਰਾਜ ਦੀ ਪਾਵਰ ਆ ਗਈ ਹੈ ਤੇ ਇਹਨਾਂ ਨੇ ਸਾਡੇ ਦਾਅਵਿਆਂ ਤੇ ਵਾਅਦਿਆਂ ਦੀਆਂ ਜਿਹੜੀਆਂ ਉਹ ਖਿੱਲੀਆਂ ਉਡਾਈਆਂ ਨੇ। ਤੇ ਜਿਨ੍ਹਾਂ ਨੇ ਇਹ ਤੇ ਗੱਲ ਕੀਤੀ ਹੈ ਕਿ ਸਾਨੂੰ ਬੇਅਦਬੀ ਦਾ ਇਨਸਾਫ ਚਾਹੀਦਾ ਹੈ, ਬਹਿਬਲ ਕਲਾਂ ਕਾਂਡ ਜਿਹੜਾ ਹੋਇਆ ਉਹਦਾ ਇਨਸਾਫ ਚਾਹੀਦਾ ਹੈ, ਤੁਸੀਂ ਨਸ਼ਿਆਂ ਨੂੰ ਬੰਦ ਨਹੀਂ ਕੀਤਾ, ਨਸ਼ੇ ਬੰਦ ਕਿਉਂ ਨਹੀਂ ਕੀਤੇ, ਤੇ ਉਹਨਾਂ ਬੰਦਿਆਂ ਦੇ ਉੱਤੇ ਪਰਚੇ ਕੀਤੇ ਗਏ ਨੇ। ਤੁਹਾਨੂੰ ਵੀ ਪਤਾ ਹੈ ਕਿ ਜੇ ਦੋਸ਼ੀ ਕਿੰਨਾ ਕੁ ਲੋਕ ਸੀ ਤੇ ਜਿਨ੍ਹਾਂ ਦੇ ਉੱਤੇ ਪਰਚੇ ਕੀਤੇ ਗਏ, ਇਹ ਸਾਰੇ ਝੂਠੇ ਪਰਚੇ ਕੀਤੇ ਗਏ ਨੇ ਤੇ ਇਹਨਾਂ ਨੂੰ ਬਾਹਰ ਕਢਾਉਣ ਵਾਸਤੇ ਇਹੀ ਬੰਦੇ ਉਪਰਾਲਾ ਕਰ ਸਕਦੇ ਨੇ, ਹਿੰਮਤ ਕਰ ਸਕਦੇ ਆ। ਜੇ ਤੁਸੀਂ ਚਾਹੁੰਦੇ ਜੇ ਕਿ ਅਮਿਤ ਸ਼ਾਹ ਵਰਗਿਆਂ ਦੇ ਸਾਹਮਣੇ ਮੁਕਾਬਲੇ ਦੇ ਉੱਤੇ ਖੜੇ ਹੋਣ ਸਿੱਖ, ਤੇ ਫਿਰ ਇਹਨਾਂ ਨੌਜਵਾਨਾਂ ਨੂੰ ਵੋਟਾਂ ਪਾਓ ਤੇ ਨਾਲ ਬਾਬੂ ਨੂੰ ਵੀ ਪਾਓ, ਸਿਮਰਨਜੀਤ ਸਿੰਘ ਮਾਨ ਨੂੰ।
ਜੇਕਰ ਚਾਰ ਆਦਮੀ ਤੁਸੀਂ ਹਲਕਿਆਂ ਵਾਲਿਓ, ਖਡੂਰ ਸਾਹਿਬ, ਫਰੀਦਕੋਟ ਵਾਲਿਓ, ਫਰੀਦਕੋਟ ਵਾਲਿਓ, ਗੰਗਾ ਨੂੰ ਵੋਟਾਂ ਨਾ ਪਾਇਓ, ਸਰਬਜੀਤ ਸਿੰਘ ਨੂੰ ਵੋਟਾਂ ਪਾਇਓ। ਜਿਨ੍ਹਾਂ ਨੇ ਕੌਮ ਦੇ ਵਾਸਤੇ ਕੁਰਬਾਨੀਆਂ ਕੀਤੀਆਂ ਨੇ, ਕਿਸੇ ਨੇ ਪੁੱਤ ਵਾਰਿਆ, ਕਿਸੇ ਨੇ ਆਪਣਾ ਭਵਿੱਖ ਵਾਰਿਆ, ਕਿਸੇ ਨੇ ਪਿਓ ਨੂੰ ਵਾਰਿਆ, ਕਿਸੇ ਨੇ ਆਪਣਾ ਆਪ ਵਾਰਿਆ, ਕਈਆਂ ਮਾਪਿਆਂ ਨੇ ਪੁੱਤ ਖੋਏ ਨੇ। ਤੇ ਗੁਰੂ ਦੇ ਪਿਆਰਿਓ, ਇਹਨਾਂ ਨੂੰ ਵਾਪਸ ਤੇ ਨਹੀਂ ਲਿਆਂਦਾ ਜਾ ਸਕਦਾ, ਪਰ ਪੰਜਾਬ ਨੂੰ ਖੁਸ਼ਹਾਲ ਕਰਨ ਵਾਸਤੇ, ਇਹਨਾਂ ਘਟਨਾਵਾਂ ਨੂੰ ਰੋਕਣ ਵਾਸਤੇ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ, ਇਹਨਾਂ ਬੰਦਿਆਂ ਨੂੰ, ਕੁਰਬਾਨੀਆਂ ਵਾਲਿਆਂ ਯੋਧਿਆਂ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰਾਈਏ ਤੇ ਇਹ ਜਾ ਕੇ ਅਮਿਤ ਸ਼ਾਹ ਵਰਗਿਆਂ ਦੇ ਸਾਹਮਣੇ ਖੜ ਕੇ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਣ ਤੇ ਸਿੱਖ ਕੌਮ ਦਾ ਮਾਣ ਤੇ ਤਾਣ ਵਧੂਗਾ। ਅੱਤਵਾਦ ਦਾ ਟੈਗ ਜਿਹੜਾ ਲੱਗਾ ਉਹ ਤੇ ਲੱਗਾ ਹੀ ਰਹੂਗਾ, ਪਰ ਗੱਲ ਕਰਨ ਵਾਲੇ ਯੋਧੇ ਜਿਹੜੇ ਉਹ ਲੋਕ ਸਭਾ ਦੇ ਵਿੱਚ ਭੇਜਣ ਦੀ ਕਿਰਪਾਲਤਾ ਕਰੀਏ। ਮੇਰੀ ਅਖੀਰ ਦੇ ਵਿੱਚ ਸਾਰਿਆਂ ਨੂੰ ਅਪੀਲ ਆ ਕਿ ਇਹਨਾਂ ਚੋਂ ਕੋਈ ਵੀ ਬੰਦਾ ਜਿਹੜਾ ਉਹ ਨਾ ਹਾਰੇ ਨਾ। ਕੱਲ ਨੂੰ ਪਰਖ ਦੀ ਘੜੀ ਜੇ, ਇਸ ਪਰਖ ਦੇ ਵਿੱਚ ਅਸੀਂ ਫੇਲ ਨਾ ਹੋ ਜਾਈਏ। ਗੁਰੂ ਮਹਾਰਾਜ ਨੂੰ, ਉਸ ਅਕਾਲ ਪੁਰਖ ਨੂੰ ਹੀ ਜਾ ਕੇ ਮੁਖ ਵਿਖਾਲਣਾ ਜੇ, ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਖੜੇ ਹੋਣਾ। ਜੈਸਾ ਬੀਜ ਬੀਜ ਕੇ ਜਾਵਾਂਗੇ ਤੈਸਾ ਫਲ ਪ੍ਰਾਪਤ ਹੋਵੇਗਾ। ਇਹਨਾਂ ਸਾਰੀਆਂ ਪਾਰਟੀਆਂ ਦਾ ਸਾਥ ਛੱਡ ਕੇ ਇੱਕ ਵਾਰੀ ਇਹਨਾਂ ਦਾ ਸਾਥ ਵੀ ਦੇ ਕੇ ਵੇਖ ਲਈਏ। ਬੇਨਤੀਆਂ ਪ੍ਰਵਾਨ ਕਰਨੇ ਆ, ਭੁੱਲਾਂ ਦੀ ਮਾਫੀ। ਜੇਕਰ ਕਿਸੇ ਨੂੰ ਇਹਨਾਂ ਗੱਲਾਂ ਅੰਦਰ ਗੱਲਾਂ ਚੰਗੀਆਂ ਲੱਗੀਆਂ ਹੋਣ, ਜੇ ਨਹੀਂ ਵੀ ਚੰਗੀਆਂ ਲੱਗੀਆਂ ਤੇ ਤਾਂ ਵੀ ਗੁਰੂ ਦੇ ਪਿਆਰਿਓ ਗੁੱਸਾ ਖਾ ਕੇ ਇਹਨਾਂ ਨੂੰ ਵੋਟਾਂ ਪਾ ਦਿਓ। ਇਹ ਜ਼ਮੀਰਾਂ ਦਾ ਮਸਲਾ ਜੇ, ਅਣਖਾਂ ਦਾ ਮਸਲਾ ਜੇ, ਕੌਮ ਦਾ ਮਸਲਾ ਜੇ, ਕੌਮ ਦੀ ਆਨ ਤੇ ਸ਼ਾਨ ਦਾ ਮਸਲਾ ਜੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।